ਉਹਨਾਂ ਨੇ ਆ ਕੇ ਆਖਿਆ, ਇਹ ਦੋਸ਼ ਬਾਬਾ ਰਣਜੀਤ ਸਿੰਘ ਤੇ ਨਹੀਂ, ਇਹ ਸਾਰੇ ਪੰਥ ਤੇ ਤੁਸੀਂ ਦੋਸ਼ ਲਾ ਦਿੱਤਾ। ਇਹ ਗੱਲ ਕਹੀ ਉਹਨਾਂ ਨੇ। ਇਹ ਬੜਾ ਵੱਡਾ ਇਲਜ਼ਾਮ ਹੈ ਜਿਹੜਾ ਝੂਠਾ ਹੀ ਆਪਣੇ ਕੋਲੋਂ ਪਲੰਦਾ ਬਣਾਤਾ ਹੈ। ਕੋਈ ਜਵਾਬ ਦੇਵੇ ਨਾ ਦੇਵੇ, ਪਰ ਅਸੀਂ ਸਦਾ ਇਸ ਗੱਲ ਦੇ ਜਵਾਬਦੇਹ ਹਾਂ। ਅੱਜ ਮੈਂ ਸਾਰੀ ਸੰਗਤ ਵਿੱਚ ਇਹ ਗੱਲ ਸਪਸ਼ਟ ਕੀਤੀ ਹੈ ਵੀ ਉਹਨੇ ਜਿਹੜੇ ਜਿਹੜੇ ਇਲਜ਼ਾਮ ਲਾਏ ਨੇ, ਪਹਿਲੀ ਗੱਲ ਕੇਸ ਕੱਟੇ, ਇਹ ਕੋਈ ਸਬੂਤ ਕਰਾ ਦਵੇ। ਦੂਜੀ ਗੱਲ ਮੇਰੇ ਕਰੈਕਟਰ ਤੇ ਦੋਸ਼ ਲਾਂਦਾ ਹੈ। ਤੁਸੀਂ ਬਾਹਰ ਦੀ ਗੱਲ ਛੱਡੋ, ਇੰਡੀਆ ਵਿੱਚ ਕਿਤੇ ਮਰਜ਼ੀ ਇਕੱਠੇ ਹੋ ਕੇ ਮੈਨੂੰ ਬੁਲਾ ਲਓ, ਮੇਰੇ ਸਰੀਰ ਨੂੰ ਚੈੱਕ ਕੀਤਾ ਜਾ ਸਕਦਾ ਹੈ। ਮੈਂ ਆਪਣੇ ਆਪ ਨੂੰ ਸਤਿਗੁਰ ਦੀ ਕਿਰਪਾ ਨਾਲ ਬਚਾ ਕੇ ਰੱਖਿਆ, ਹਮੇਸ਼ਾ ਹਮੇਸ਼ਾ ਮਹਾਰਾਜ ਦੀ ਮਿਹਰ ਰਹੀ ਹੈ। ਤੇ ਇਸ ਕਰਕੇ ਤੀਜੀ ਗੱਲ ਜਾਇਦਾਦ ਵਾਲੀ ਕਰਦਾ ਹੈ, ਜਿੰਨਾ ਚਿਰ ਜਿਉਂਦਾ ਇੱਕ ਖੁੱਡ ਜ਼ਮੀਨ ਦੀ ਕਿਤੇ ਮੇਰੇ ਨਾਮ ਬੋਲਦੀ ਵਿਖਾ ਦਿਓ, ਮੈਨੂੰ ਸਟੇਜ ਤੋਂ ਫੜ ਕੇ ਥੱਲੇ ਲਾਹ ਦਿਓ, ਕੋਈ ਅਧਿਕਾਰ ਨਹੀਂ ਕੀਰਤਨ ਕਰਨ ਦਾ। ਮੈਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਤੇ ਇਸੇ ਕਰਕੇ ਆਪ ਜੀ ਦੇ ਵਿੱਚ ਅੱਜ ਇਹ ਗੱਲ ਸਪਸ਼ਟ ਕਰਨੀ ਬੜੀ ਜ਼ਰੂਰੀ ਸੀ। ਤੇ ਮੈਂ ਅਰਦਾਸ ਵੀ ਕਰਨਾ ਕਿ ਸੱਚੇ ਪਾਤਸ਼ਾਹ ਮਿਹਰ ਰੱਖਣ, ਉਹਦੇ ਉਹਦਾ ਵੀ ਭਲਾ ਹੀ, ਕਿਉਂਕਿ ਇਹ ਨਹੀਂ ਅਸੀਂ ਕਹਿ ਸਕਦੇ ਉਹਦਾ ਬੁਰਾ ਹੋਵੇ, ਇਹ ਵੀ ਨਹੀਂ, ਕਿਉਂਕਿ ਸਾਡੀ ਜਿਹੜੀ।